ਤੇ ਮੈਂ ਤਾਂ ਇਸ ਕਰਕੇ ਸੁੱਥੋਂ ਸਹਿਯੋਗ ਮੰਗਣ ਆਇਆ ਵੀ ਤੁਸੀਂ ਮੇਰੇ ਨਾਲ ਲੱਗੋ, ਆਪਾਂ ਗੋਪਾਲ ਕਾਂਡਾ ਜੀ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਤੇ ਚੱਲ ਕੇ ਹਰਿਆਣਾ ਲੋਕ ਹਿੱਤ ਪਾਰਟੀ ਦੀਆਂ ਨੀਤੀਆਂ ਨੂੰ। ਆ ਸੁਖਦੇਵ ਸਿੰਘ, ਆ ਜਾਓ, ਆ ਜਾਓ ਯਾਰ, ਆ ਜਾਓ, ਆ ਜਾਓ, ਆਜੋ ਆਜੋ ਆਜੋ, ਬੈਠੋ ਤੁਸੀਂ, ਆਜੋ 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 ਨਾ ਬਾਈ, ਬੈਠੋ। ਬਹੁਤ ਹੀ ਮਾਣ ਤੇ ਸਨਮਾਨ ਦੇ ਯੋਗ ਮੇਰੇ ਰੁੱਗੂਆਣਾ ਪਿੰਡ ਦੇ ਭੈਣ ਭਰਾਵੋ, ਦੋਸਤੋ, ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਾਡੇ ਵਿਚਕਾਰ ਸਾਡੇ ਮਾਨਯੋਗ ਪ੍ਰਦੀਪ ਜੈਨ ਜੀ ਪਹੁੰਚੇ ਹੈ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੈਂ ਤਾਂ ਤੁਹਾਡੇ ਵਿਚਕਾਰ ਇਸ ਕਰਕੇ ਆਇਆ ਕਿ ਮੈਨੂੰ ਭਾਈ ਗੋਪਾਲ ਕਾਂਡਾ ਜੀ ਨੇ ਭੇਜਿਆ ਕਿ ਵੀ ਹਰਿਆਣਾ ਲੋਕ ਹਿੱਤ ਪਾਰਟੀ ਹੈ ਜੋ, ਉਹ ਕਾਲਾਂਵਾਲੀ ਵਿਧਾਨ ਸਭਾ ਤੇ ਆਪਦਾ ਕੈਂਡੀਡੇਟ ਖੜਾ ਕਰੂਗੀ। ਉਹਨਾਂ ਨੇ ਮੈਨੂੰ ਕਿਹਾ ਵੀ ਜਾਂ ਤਾਂ ਹਰਮੰਦਰ ਸਿੰਘ ਤੂੰ ਚੱਲ, ਜਾਂ ਸਾਨੂੰ ਜਵਾਬ ਦੇ, ਅਸੀਂ ਕੋਈ ਬੰਦਾ ਹੋਰ ਤਿਆਰ ਕਰੀਏ ਆਪ। ਮੈਂ ਉਹਨਾਂ ਨੂੰ ਜੈਸ ਕਰੀ, ਮੈਂ ਕਿਹਾ ਜੀ ਚਲੋ ਜੈਸ ਹੈ, ਮੈਨੂੰ ਤਾਂ ਜਾਣਦੇ ਹੀ ਆ ਉੱਥੋਂ ਦੇ ਲੋਕ ਸਾਰੇ। ਕਹਿੰਦੇ ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਜਾਣਕਾਰੀ ਤੇਰੀ ਹੈਗੀ, ਲੇਕਿਨ ਫਿਰ ਵੀ ਤੂੰ ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ, ਪਬਲਿਕ ਦੇ ਵਿੱਚ ਜਾ, ਉਹਨਾਂ ਦੇ ਵਿਚਾਰ ਲੈ ਤੇ ਆਪਦੇ ਵਿਚਾਰ ਉਹਨਾਂ ਨੂੰ ਦੇ, ਪਾਰਟੀ ਬਾਰੇ ਦੱਸ ਵੀ ਪਾਰਟੀ ਦੀਆਂ ਕੀ ਨੀਤੀਆਂ। ਉਹਨਾਂ ਦੀ ਜਿਹੜੀ ਪਾਰਟੀ ਦੀ ਨੀਤੀ ਆ, ਉਹ ਹਰੇਕ ਆਦਮੀ ਦਾ, ਹਰੇਕ ਇਨਸਾਨ ਦਾ ਮਾਨ ਸਨਮਾਨ ਕਰਦੇ ਆ। ਹਰੇਕ ਜਗ੍ਹਾ ਤੇ ਜਿਹੜਾ ਵੀ ਕੋਈ ਜਾਇਜ਼ ਕੰਮ ਹੈ, ਪਬਲਿਕ ਹਿੱਤ ਦਾ ਜਿਹੜਾ ਕੰਮ ਹੈ, ਉਹ ਕਰਦੇ ਆ। ਤੇ ਕੋਈ ਵੀ ਚਲੇ ਜਾਵੇ, ਤੁਹਾਡੇ ਪਿੰਡ ਦਾ ਜਾਵੇ ਚਾਹੇ ਕਿਸੇ ਪਿੰਡ ਦਾ ਜਾਵੇ, ਚਾਹੇ ਮੈਥੋਂ ਬਗੈਰ ਵੀ ਜਾ ਕੇ ਦੇਖ ਲਓ ਤੁਸੀਂ, ਚਾਰ ਬੰਦੇ ਵਗ ਜਾਓ ਨਾ, ਉਹਨਾਂ ਨੇ ਇਹ ਪੁੱਛਣਾ ਹੈ ਕਿ ਵੀ ਤੁਹਾਡੀ ਪਾਰਟੀ ਕਿਹੜੀ ਹੈ। ਹਾਂ, ਪਿੰਡ ਪੁੱਛਣਗੇ ਵੀ ਕਿਹੜਾ ਪਿੰਡ ਹੈ, ਰੁੱਗੂਆਣਾ ਜੀ। ਉਹ ਐਂ ਨਹੀਂ ਪੁੱਛਦੇ ਵੀ ਤੂੰ ਕਾਂਗਰਸ ਚੋਂ ਹੈ, ਲੋਕ ਦਲ ਚੋਂ ਹੈ, ਬੀਜੇਪੀ ਚੋਂ ਹੈ। ਹਾਂ ਭਾਈ, ਤੇਰਾ ਕੰਮ ਦੱਸ ਕੀ ਹੈ, ਵੀ ਐਸ ਐਸਡੀਐਮ ਨੂੰ ਕਹਿਣਾ ਹੈ, ਡੀਸੀ ਨੂੰ ਕਹਿਣਾ ਹੈ, ਐਸਪੀ ਨੂੰ ਕਹਿਣਾ ਹੈ, ਜਿਹਨੂੰ ਵੀ ਕਹਿਣਾ ਹੈ, ਜੋ ਵੀ ਤਹਿਸੀਲਦਾਰ ਨੂੰ ਕਹਿਣਾ, ਬੀਡੀਓ ਨੂੰ ਕਹਿਣਾ, ਇੱਕ ਸੈਕਿੰਡ 'ਚ ਹੀ। ਉਹ ਐਂ ਨਹੀਂ ਪੁੱਛਦੇ ਵੀ ਤੁਹਾਡੀ ਪਾਰਟੀ ਕਿਹੜੀ ਹੈ। ਉਹਨਾਂ ਨੇ ਇਸ ਚੀਜ਼ ਦੇ ਮਾਇਨੇ ਬਦਲਨੇ ਰਾਜਨੀਤੀ ਦੇ। ਰਾਜਨੀਤੀ ਦੇ ਵਿੱਚ ਕੀ ਹੁੰਦਾ ਸੀ, ਆਪਾਂ ਦੇਖਦੇ ਹੀ ਆਏ ਆ ਸਾਰੀ ਉਮਰ, ਜਾਂਦੇ ਵੀ ਆਏ ਆ, ਰੈਲੀਆਂ ਤੇ ਵੀ ਗਏ ਆ ਹੋਰ ਵੀ, ਕਿ ਵੀ ਆਹ ਤਾਂ ਜੀ ਲੋਕ ਦਲੀਆ ਤਾਂ ਕਰਨਾ ਹੀ ਨਹੀਂ, ਆਹ ਜੀ ਕਾਂਗਰਸੀ ਇਹਦਾ ਤਾਂ ਜਮੇ ਹੀ ਨਹੀਂ ਕਰਨਾ, ਜਦੋਂ ਜੀ ਪਾਰਟੀ ਜਿਹਦੀ ਵੀ ਆਉਂਦੀ ਹੈ। ਲੇਕਿਨ ਉਹਨਾਂ ਦਾ ਇੱਕੋ ਹੀ ਕੰਮ ਹੈ ਵੀ ਕੋਈ ਪਾਰਟੀ ਦਾ ਵਗ ਜਾਓ, ਹਰੇਕ ਦਾ ਕਰਦੇ ਆ ਉਹ। ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਉਹਨਾਂ ਨਾਲ ਜੁੜੋ। ਉਹ ਬੰਦੇ ਸਮਾਜ ਸੇਵੀ ਵੀ ਹੈ। ਕਿਸੇ ਦੀ ਲੜਕੀ ਦੀ, ਮੰਨ ਲਓ ਕੋਈ ਗਰੀਬ ਹੈ ਤੁਹਾਡੇ ਪਿੰਡ ਦਾ, ਕੋਈ ਲੜਕੀ ਦੀ ਸ਼ਾਦੀ ਕਰਨੀ ਹੈ, ਸਮਾਨ ਨਹੀਂ ਹੈ ਉਹਨੂੰ ਖਰੀਦਣ ਵਾਸਤੇ ਮਾਂ ਪਿਓ ਕੋਲੇ, ਚਾਰ ਬੰਦੇ ਜਾਓਗੇ ਤਾਂ ਜ਼ਰੂਰ ਉਹ ਕੋਈ ਅਲਮਾਰੀ, ਪੇਟੀ, ਕੋਈ ਸੋਫਾ, ਕੁਝ ਨਾ ਕੁਝ ਜ਼ਰੂਰ ਦੇ ਕੇ ਤੁਹਾਨੂੰ ਭੇਜਣਗੇ, ਖਾਲੀ ਨਹੀਂ ਮੋੜਦੇ, ਇਹ ਆਪਣੀ ਗਰੰਟੀ ਹੈ। ਲੇਕਿਨ ਜਾਵੇ ਪੰਚਾਇਤ, ਲੇਕਿਨ ਇਹ ਹੈ ਕਿ ਮੈਨੂੰ ਉਹਨਾਂ ਨੇ ਭੇਜਿਆ ਕਿ ਵੀ ਤੂੰ ਜਾ, ਲੋਕਾਂ ਅਮ, ਆਪਣੇ ਪਬਲਿਕ ਦੇ ਵਿੱਚ, ਜਨਤਾ ਦੇ ਵਿੱਚ ਜਾਏਗਾ ਤਾਂ ਵਿਚਾਰ ਸਾਂਝੇ ਕਰੇਗਾ, ਉਹਨਾਂ ਦੇ ਵਿਚਾਰ ਲਏਗਾ ਤਾਂ ਸਾਨੂੰ ਪਤਾ ਲੱਗੂਗਾ ਨੈੱਟ ਤੇ ਕਿ ਵੀ ਆਦਮੀ ਦੇ ਨਾਲ ਕਿੰਨੇ ਕੁ, ਹਰਮੰਦਰ ਸਿੰਘ ਦੇ ਨਾਲ ਕਿੰਨੇ ਕੁ ਬੰਦੇ ਜੁੜਦੇ ਆ, ਕਿੰਨੇ ਕੁ ਤੁਰਦੇ ਆ, ਸਾਰਾ ਸਿਸਟਮ ਬਣੂਗਾ। ਪਰ ਜਿਹੜੀ ਟਿਕਟ ਹੈ, ਟਿਕਟ ਦਾ ਅਸਲ ਉਹਨਾਂ ਨੇ ਤਾਂ ਮੈਨੂੰ ਕਹੀ ਦਿੱਤਾ ਜੈਸ ਹੈ, ਲੇਕਿਨ ਅਸਲੀ ਟਿਕਟ ਤੁਸੀਂ ਦਵਾਉਣੀ ਹੈ। ਜਿੰਨਾ ਤੁਸੀਂ ਇਕੱਠ ਕਰ ਦਿਓਗੇ, ਉਨੀ ਟਿਕਟ ਆਪਣੀ ਪੱਕ ਜੂਗੀ। ਜੇ ਹੁਣ ਮੇਰੇ ਨਾਲ ਮੈਂ ਇਕੱਲਾ ਕਹਾਂ ਵੀ ਮੈਨੂੰ ਤਾਂ ਦੇਤੀ ਤੇ ਮੈਂ ਕਿਤੇ ਜਾਵਾਂ ਹੀ ਨਾ, ਤੇ ਮੈਂ ਇਕੱਲਾ ਤੁਰਿਆ ਫਿਰਾਂ, ਜਿੱਥੇ ਮਰਜ਼ੀ ਤੁਰਿਆ ਫਿਰਾਂ। ਲੇਕਿਨ ਮੈਂ ਤਾਂ ਤੁਹਾਡੇ ਵਿਚਕਾਰ ਇਸੇ ਕਰਕੇ ਆਇਆ ਵੀ ਆਪਾਂ ਪੁਰਾਣੇ ਜਾਣਕਾਰ ਆ ਸਾਰਿਆਂ ਦੇ ਨਾਲ, ਸਾਰਾ ਪਿੰਡ ਹੀ ਵਾਕਿਫ ਹੈ। ਕੋਈ ਐ- ਸ਼ਾਇਦ ਹੀ ਐਸਾ ਬੰਦਾ ਹੋਵੇ ਜਿਹੜਾ ਬਾਹਰ ਅੰਦਰ ਤੁਰਦਾ ਫਿਰਦਾ ਮੈਨੂੰ ਨਾ ਜਾਣਦਾ ਹੋਵੇ, ਕੋਈ ਸ਼ਾਇਦ ਹੀ ਕੋਈ ਪਰਿਵਾਰ ਹੋਵੇ, ਲੇਕਿਨ ਹਰ ਬੰਦੇ ਨਾਲ ਮੇਰਾ ਕੋਈ ਨਾ ਕੋਈ ਥੋੜਾ ਨਾ ਬਾਹਲਾ ਵਾਸਤਾ ਜ਼ਰੂਰ ਪਿਆ ਹੈ। ਤੇ ਜੇ ਪਿਆ ਵੀ ਇਹ ਵਾਸਤਾ ਤਾਂ ਮੈਂ ਉਸ ਨੂੰ ਸੰਤੁਸ਼ਟ ਕਰਾਇਆ ਹੈ, ਚਾਹੇ ਸਰਪੰਚ ਦੇ ਹੱਕ ਦੀ ਗੱਲ ਹੈ, ਚਾਹੇ ਸਰਪੰਚ ਦੇ ਵਿਰੁੱਧ ਦੀ ਗੱਲ ਹੈ। ਮੈਂ ਹਰ ਬੰਦੇ ਨੂੰ, ਹਰ ਪਾਰਟੀ ਵਾਲੇ ਨੂੰ ਆਪਦੇ ਨਾਲ ਲਾਉਣ ਦੀ ਕੋਸ਼ਿਸ਼ ਕਰੀ ਹੈ ਸ਼ੁਰੂ ਤੋਂ ਹੀ। ਕੋਈ ਅੱਜ ਦੀ ਨਹੀਂ, ਮੈਂ ਤੀਹ ਪੈਂਤੀ ਸਾਲ ਇੱਥੇ ਲਾਏ ਹੈ। ਪੈਂਤੀ ਸਾਲ 'ਚ ਕੋਈ ਸਿੰਗਲ ਬੰਦਾ ਕਹਿ ਦੇ ਵੀ ਹਰ- ਮੈਂ ਗਿਆ ਸੀ ਦਫ਼ਤਰ ਯਾਰ, ਹਰਮੰਦਰ ਤਾਂ ਮੇਰੇ ਕੰਨੀ ਝਾਕਿਆ ਹੀ ਨਹੀਂ। ਕੋਈ ਸਿੰਗਲ ਬੰਦਾ ਕਹਿ ਦੇ ਕਿ ਵੀ ਵੀ ਯਾਰ ਮੈਂ ਦਫ਼ਤਰ ਗਿਆ ਸੀ ਤੇ ਮੈਨੂੰ ਹਰਮੰਦਰ ਮੇਰੇ ਕੰਨੀ ਝਾਕੇ ਨਹੀਂ, ਪਿੱਠ ਕਰ ਲਈ ਮੈਨੂੰ ਦੇਖ ਕੇ। ਮੈਂ ਹਰ ਬੰਦੇ ਨੂੰ ਕੋਸ਼ਿਸ਼ ਕਰਦਾ ਸੀ ਵੀ ਕਿਹੜੇ ਪਿੰਡ ਦਾ ਹੈ, ਇਹਦਾ ਕੰਮ ਜਿਹਦੇ 'ਚ ਬੱਚੇ ਪੜ੍ਹਨ। ਹੁਣ ਪ੍ਰਕਾਸ਼ ਜੀ ਨੇ ਦੱਸਿਆ ਵੀ ਸਾਡੇ ਪਿੰਡ ਚਲੋ ਅਸੀਂ ਹੈਗੇ, ਸਾਡੀ ਯੂਨਿਟੀ ਹੈ ਪਰਿਵਾਰ ਦੀ, ਸਾਡਾ ਪਰਿਵਾਰ ਵੱਡਾ ਹੈ ਥੋੜ੍ਹਾ ਜਿਹਾ। ਅਸੀਂ ਸਾਰਿਆਂ ਸਾਨੂੰ ਨਗਰ ਪੰਚਾਇਤ ਵੀ ਸਾਡਾ ਸਹਿਯੋਗ ਕਰਦੀ ਹੈ। ਵੀ ਚਾਰ ਬੰਦਿਆਂ ਨੂੰ ਕਹਿ ਦਈਏ ਬਾਈ ਯਾਰ ਦੋ ਦੋ ਹਜ਼ਾਰ, ਪੰਜ ਪੰਜ ਹਜ਼ਾਰ ਦੇ, ਉਹ ਦਿੰਦੇ ਆ, ਸਾਨੂੰ ਮਨਾ ਨਹੀਂ ਕਰਦੇ ਸਾਂਝੇ ਕੰਮ ਵਾਸਤੇ। ਅਸੀਂ ਵੀ ਉਹਨਾਂ ਨੂੰ ਮਨਾ ਨਹੀਂ ਕਰਦੇ ਜੇ ਸਾਥੋਂ ਲੈਂਦੇ ਆ ਸਹਿਯੋਗ ਕੋਈ ਪੰਚਾਇਤ ਦਾ, ਅਸੀਂ ਵੀ ਤਿੰਨੇ ਭਰਾ ਬਿਲਕੁਲ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਤੇ ਉਹਨਾਂ ਨੇ ਸਾਨੂੰ ਸਾਰਿਆਂ ਨੇ ਸਹਿਯੋਗ ਕਰਿਆ ਸੀ, ਇੱਕ ਲਾਇਬ੍ਰੇਰੀ ਖੋਲ੍ਹਤੀ। ਪਹਿਲੇ ਸਾਲ ਦਾ ਰਿਜ਼ਲਟ ਹੈ ਵੀ ਉਸ ਪੰਦਰਾਂ ਸੀਟਾਂ ਬਣਾਈਆਂ ਉਸ ਲਾਇਬ੍ਰੇਰੀ 'ਚ ਅਸੀਂ, ਤੇ ਪੰਦਰਾਂ ਸੀਟਾਂ ਦੇ ਵਿੱਚੋਂ ਇੱਕ ਸਾਲ ਦੇ ਵਿੱਚ ਪੰਜ ਮੁੰਡੇ ਸਰਕਾਰੀ ਨੌਕਰੀ ਲੱਗੇ। ਛੋਟੀ ਗੱਲ ਨਹੀਂ ਹੈ, ਬਹੁਤ ਵੱਡਾ ਰਿਜ਼ਲਟ ਹੈ। ਜੇ ਪਿੰਡ ਪਿੰਡ ਇਹੋ ਜਿਹੀਆਂ ਲਾਇਬ੍ਰੇਰੀਆਂ ਖੁੱਲ੍ਹ ਜਾਣ, ਮੈਂ ਕਹਿੰਦਾ ਵੀ ਮੈਂ ਅੱਗਾ ਲਊਂਗਾ, ਮੈਂ ਕਹਿੰਦਾ ਮੈਂ ਅੱਗਾ ਲਊਂਗਾ ਇਸ ਚੀਜ਼ ਦਾ। ਜੇ ਪੜ੍ਹਾਈ ਵਾਸਤੇ ਆਪਣੇ ਬੱਚੇ ਅੱਗੇ ਜਾਂਦੇ ਆ ਤਾਂ ਆਪਾਂ ਐਡੀ ਵੱਡੀ ਖੁਸ਼ੀ ਹੋਰ ਕੋਈ ਹੈ ਹੀ ਨਹੀਂ। ਦੂਜੀ ਗੱਲ ਉਹਨਾਂ ਨੇ ਕਿਹਾ ਵੀ ਆਪਾਂ ਕਿੱਟਾਂ ਵੀ ਬੱਚਿਆਂ ਨੂੰ ਦੇਵਾਂਗੇ, ਕ੍ਰਿਕਟ ਦੀਆਂ ਕਿੱਟਾਂ ਦੇਵਾਂਗੇ, ਵਾਲੀਬਾਲ ਦੀਆਂ ਵੀ ਦੇਵਾਂਗੇ, ਤਾਂ ਕਿ ਬੱਚੇ ਆਪਦੇ ਅਮ, ਖੇਡਣ ਤੇ ਨਸ਼ਿਆਂ ਤੋਂ ਦੂਰ ਰਹਿਣ। ਸਿਲਾਈ ਸੈਂਟਰ ਵਾਲਾ ਵੀ ਇਹਨਾਂ ਨੇ ਦੱਸ ਹੀ ਦਿੱਤਾ ਵੀ ਸਿਲਾਈ ਸੈਂਟਰ ਹਰ ਪਿੰਡ ਦੇ ਵਿੱਚ ਖੁੱਲ੍ਹ ਜੇ ਤਾਂ ਆਪਣੀਆਂ ਧੀਆਂ ਭੈਣਾਂ ਆਪਦਾ ਕੰਮ ਸਿੱਖ ਕੇ ਸਸੁਰਾਲ ਘਰ ਜਾ ਕੇ ਆਪਦਾ ਵੀ ਆਪਦਾ ਬਿਜ਼ਨਸ ਵੀ ਕਰ ਸਕਦੀਆਂ, ਆਪਦਾ ਧੰਦਾ ਵੀ ਚਲਾ ਸਕਦੀਆਂ, ਆਪਦੀ ਰੋਟੀ ਦੇ ਜੁੰਮੇ ਹੋ ਸਕਦੀਆਂ, ਜੇ ਉਹ ਮਤਲਬ ਵੀ ਸਿੱਖਣਗੀਆਂ ਤਾਂ। ਤੇ ਮਤਲਬ ਵੀ ਉਹਨਾਂ ਨਾਲ ਜਿੰਨਾ ਜ਼ਿਆਦਾ ਜੁੜਾਂਗੇ ਆਪਾਂ, ਤੁਸੀਂ ਜਾ ਕੇ ਦੇਖ ਲਿਓ, ਮੇਰੀ ਵੀ ਜੇ ਕਹਿਣ ਦੀ ਲੋੜ ਨਹੀਂ, ਤੁਸੀਂ ਮੈਨੂੰ ਫੋਨ ਨਾ ਕਰਿਓ, ਆਪ ਜਾ ਕੇ ਦੇਖ ਲਓ, ਚਾਰ ਬੰਦੇ ਉਹ ਤੁਹਾਨੂੰ ਪੁੱਛਣਗੇ ਨਹੀਂ ਵੀ ਅਹ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ, ਜਾਂਦੇ ਹੀ ਤੁਹਾਡਾ ਫੋਨ ਕਰ ਦੇਣਗੇ। ਕਿਸੇ ਭੈਣ ਭਰਾ ਦਾ ਕੰਮ ਹੈ, ਜਾਓ ਤਾਂ ਮੈਂ ਤਾਂ ਕਹਿੰਦਾ ਜਾਣ, ਵਧੀਆ ਲੋਕਾਂ ਦਾ ਕੰਮ ਹੋਵੇ ਤੇ ਵੱਧ ਤੋਂ ਵੱਧ ਲੋਕ ਉਹਨਾਂ ਨਾਲ ਜੁੜਨ, ਜਿਹਦਾ ਕੰਮ ਹੋਊ ਅਗਲਾ ਜੁੜੂਗਾ ਹੀ। ਕੋਸ਼ਿਸ਼ ਕਰੋ ਵੀ ਆਪਾਂ ਪਹਿਲਾਂ ਦੇਖੋ ਦੇਖੀਏ, ਕਾਂਗਰਸ ਵੀ ਦੇਖੀ ਹੈ, ਲੋਕ ਦਲ ਵੀ ਦੇਖੀ ਹੈ, ਬੀਜੇਪੀ ਵੀ ਦੇਖੀ ਹੈ। ਹੋ ਸਕਦਾ ਵੀ ਜੀ ਬੀਜੇਪੀ ਨਾਲ ਸਹਿਮਤ ਹੋ ਕੇ ਲੜ ਲੈਣ, ਵੀ ਜੇ ਉਹਨਾਂ ਦੀ ਹਿੱਸੇ ਆ ਗਈ ਇਹ ਤਾਂ ਆਪਣੀ ਹਜ਼ਾਰ ਪਰਸੈਂਟ ਪੱਕੀ ਹੈ।
ਜੇ ਨਾ ਹੀ ਹਿੱਸੇ ਤਾਂ ਫਿਰ ਕ- ਅੱਡ ਲੜਨਗੇ, ਫਿਰ ਆਪਦਾ ਸਿਸਟਮ ਨਾਲ ਚੱਲਣੇ। ਤੇ ਮੈਂ ਤਾਂ ਤੁਹਾਨੂੰ ਬਸ ਇਹ ਰਿਕੁਐਸਟ ਕਰਨਾ ਹੈ, ਤੁਸੀਂ ਇੱਕ ਫੋਨ ਦੇ ਮਾਧਿਅਮ ਨਾਲ ਹੀ ਮੈਂ ਤੁਹਾਨੂੰ ਸਾਰਾ ਬਲਜੀਤ ਨੂੰ, ਬਾਈ ਨੂੰ, ਇਸ ਨੂੰ, ਪੱਪੂ ਨੂੰ, ਪ੍ਰਧਾਨ ਜੀ ਬੈਠੇ ਆ, ਪੰਜ ਚਾਰ ਬੰਦਿਆਂ ਨੂੰ ਮੈਂ ਫੋਨ ਕੀਤਾ, ਬਾਈ ਗੁਰਦੀਪ ਬੈਠਾ ਹੈ, ਤੇ ਹੁਣ ਕਿਹਦੇ ਕਿਹਦੇ ਸਾਰੇ ਹੀ ਮੇਰੇ ਤਾਂ ਹੁਣ ਨੇੜੇ ਵਾਲੇ ਆ, ਗੱਲ ਲਾਉਣ ਵਾਲੇ ਆ, ਮੈਂ ਇਹਨਾਂ ਦੇ <laughs> ਤੇ ਸਾਰਿਆਂ ਨਾਲ ਪਿਆਰ ਹੈ, ਸਾਰੇ ਅੱਧੇ ਕੁ ਰਿਸ਼ਤੇਦਾਰ ਬੈਠੇ ਆ ਤੇ ਸਾਰਿਆਂ ਨਾਲ ਹੀ ਮੇਰਾ ਤਾਂ ਪਿਆਰ ਹੈ। ਹੁਣ ਕਿਹਨੂੰ ਕਿਹਨੂੰ ਕਵਾਂ ਵੀ ਕਿਹਨੂੰ, ਮੈਂ ਪੰਜ ਚਾਰ ਹੀ ਫੋਨ ਕਰਿਆ। ਤੁਸੀਂ ਇੰਨੀ ਤਾਦਾਦ ਚ ਆਏ ਹੋ, ਤੁਹਾਡਾ ਬੜਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰਾ ਮਾਨ ਇੱਜ਼ਤ ਕਰਿਆ ਤੇ ਮੈਂ ਤੁਹਾਡਾ ਮਾਨ ਇੱਜ਼ਤ ਜ਼ਿੰਦਗੀ ਭਰ ਕਰਦਾ ਰਹੂੰਗਾ। ਮੇਰੇ ਮਨ 'ਚ ਹੈ ਕਿ ਮੈਂ ਕੁਛ ਤੁਹਾਡੇ ਵਾਸਤੇ ਕਰਕੇ ਦਿਖਾਵਾਂ।